ਕਿਸੇ ਕੱਚੇ ਸਾਧੂ ਨੂੰ, ਕੱਚੇ ਗੁਰੂ ਨੂੰ ਛੱਡ ਕੇ ਅਸਲੀ ਗੁਰੂ ਦੇ ਨਾਲ ਜੁੜ ਜਾਂਦਾ, ਇੱਕ ਅਕਾਲ ਪੁਰਖ ਪਰਮਾਤਮਾ ਦੀ ਜੋਤ ਦੇ ਨਾਲ ਜੁੜ ਜਾਂਦਾ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਨਾਲ ਜੁੜ ਜਾਂਦਾ, ਤੇ ਉਹ ਮਨੁੱਖ ਜਿਹੜਾ ਹਮੇਸ਼ਾ ਲਈ ਤਰ ਜਾਂਦਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ ਕਿ ਬਾਬਾ ਅਮਰਦਾਸ ਆਪਣੇ ਪਿਤਾ ਦੇ ਵਾਂਗ ਹਰਿਦੁਆਰ ਜਾਇਆ ਕਰਦੇ ਸਨ। ਵੀਹ ਸਾਲ ਲਗਾਤਾਰ ਬਾਬਾ ਅਮਰਦਾਸ ਜੀ ਹਰਿਦੁਆਰ ਜਾਂਦੇ ਰਸਾਂਦੇ ਸਨ। ਉਥੇ ਆ ਇੱਕ ਪੰਡਤ ਦੁਰਗਾ ਪ੍ਰਸਾਦ, ਜਿਸ ਦੇ ਨਾਲ ਬਾਬਾ ਅਮਰਦਾਸ ਦੀ ਪੱਕੀ ਦੋਸਤੀ ਪੈ ਜਾਂਦੀ ਹੈ। ਉਹ ਬਾਬਾ ਅਮਰਦਾਸ ਦੀ ਸੇਵਾ ਬਹੁਤ ਕਰਦਾ ਹੈ। ਕੀ ਘਟਨਾ ਵਾਪਰੀ? ਇੱਕ ਦਿਨ ਉਹ ਪੰਡਤ ਬਾਬਾ ਅਮਰਦਾਸ ਜੀ ਨੂੰ ਆਪਣੇ ਘਰ ਦੇ ਵਿੱਚ ਲੈ ਗਿਆ। ਬਾਬਾ ਅਮਰਦਾਸ ਜੀ ਮੰਜੇ ਤੇ ਲੰਮੇ ਪਏ ਹੋਏ ਨੇ, ਲੱਤ ਦੇ ਉੱਤੇ ਲੱਤ ਰੱਖੀ ਹੋਈ ਆ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਬਾਬਾ ਅਮਰਦਾਸ ਜੀ ਨੇ ਲੱਤ ਦੇ ਉੱਤੇ ਲੱਤ ਰੱਖੀ ਹੋਈ ਤੇ ਉਹ ਪੰਡਤ ਜਿਹੜਾ ਬੜਾ ਵਿਦਵਾਨ ਸੀ, ਤੇ ਉਸਨੇ ਸਾਹਿਬ ਸ੍ਰੀ ਗੁਰੂ ਗੁਰੂ ਹਰ ਅਮਰਦਾਸ ਜੀ ਦੇ ਸੱਜੇ ਪੈਰ ਦੇ ਵਿੱਚ ਇੱਕ ਪਦਮ ਦੇਖਿਆ। ਜਦੋਂ ਉਸ ਪੰਡਤ ਨੇ ਪਦਮ ਦੇਖਿਆ ਤਾਂ ਆ ਕੇ ਉਸਨੇ ਗੁਰੂ ਅਮਰਦਾਸ ਜੀ, ਬਾਬਾ ਅਮਰਦਾਸ ਜੀ ਦੇ ਪੈਰਾਂ ਦੇ ਵਿੱਚ ਆ ਕੇ ਡਿੱਗ ਪਿਆ ਤੇ ਆ ਕੇ ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ, ਪੰਡਤ ਜੀ, ਦੁਰਗਾ ਪ੍ਰਸਾਦ ਜੀ, ਤੁਸੀਂ ਇਹ ਕੀ ਕਰਦੇ ਪਏ ਜੇ? ਤੁਸੀਂ ਸਾਡੇ ਚਰਨਾਂ ਦੇ ਵਿੱਚ ਕਿਉਂ ਡਿੱਗੇ? ਸਾਡੇ ਚਰਨਾਂ ਨੂੰ ਹੱਥ ਕਿਉਂ ਲਾਇਆ? ਅਸੀਂ ਤਾਂ ਗਰੀਬ ਹੈਗੇ ਆ, ਤੁਸੀਂ ਸਾਡੇ ਜਲ ਪਾਣੀ ਦੇ ਨਾਲ ਸੇਵਾ ਕਰਦੇ ਪਏ ਜੇ ਤੇ ਅੱਜ ਤੁਸੀਂ ਪੈਰਾਂ ਨੂੰ ਹੱਥ ਕਿਉਂ ਲਾਇਆ? ਤੇ ਪੰਡਤ ਦੁਰਗਾ ਪ੍ਰਸਾਦ ਕਹਿਣ ਲੱਗਾ, ਬਾਬਾ ਅਮਰਦਾਸ ਨੂੰ ਕਹਿਣ ਲੱਗਾ ਕਿ ਬਾਬਾ, ਅੱਜ ਤੇਰੇ ਪੈਰਾਂ ਦੇ ਵਿੱਚ ਇੱਕ ਪਦਮ ਦੇਖਿਆ, ਜਿਸ ਪਦਮ ਨੂੰ ਦੇਖ ਕੇ ਮੇਰੀ ਦੋਸਤ ਇਹ ਕਹਿੰਦੀ ਪਈ ਆ ਕਿ ਤੂੰ ਇੱਕ ਵੱਡਾ ਪੁਰਖ ਬਣੇਗਾ, ਜਾਂ ਵੱਡਾ ਪੁਰਖ ਬਣੇਗਾ, ਜਾਂ ਕਿਸੇ ਗੱਦੀ ਦਾ ਮਾਲਕ ਬਣੇਗਾ, ਜਾਂ ਤੂੰ ਅਵਤਾਰੀ ਰੂਪ ਹੈ ਤੇ ਸਾਰੀ ਦੁਨੀਆ ਤੇਰੇ ਪੈਰਾਂ ਦੇ ਵਿੱਚ ਆ ਕੇ ਝੁਕਿਆ ਕਰੇਗੀ।
ਤੇ ਜਦੋਂ ਇਹ ਸਭ ਕੁਝ ਕਿਹਾ ਦੁਰਗਾ ਪ੍ਰਸਾਦ ਨੇ, ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ ਕਿ ਦੁਰਗਾ ਪ੍ਰਸਾਦ ਜੀ, ਸੱਤਰ ਸਾਲ ਉਮਰ ਹੋ ਗਈ ਆ, ਦਾੜਾ ਚਿੱਟਾ ਹੋ ਗਿਆ, ਉਹ ਕਿਹੜਾ ਸਮਾਂ ਆਵੇਗਾ ਜਦੋਂ ਦੁਨੀਆ ਦੇ ਲੋਕ ਆ ਕੇ ਸਾਨੂੰ ਮੱਥਾ ਟੇਕਣਗੇ? ਕਿਉਂ ਤੁਸੀਂ ਸਾਡੇ ਨਾਲ ਮਜ਼ਾਕ ਕਰਦੇ ਪਏ ਜੇ? ਮੈਂ ਵੱਡਾ ਆਦਮੀ ਕਿੱਦਾਂ ਬਣ ਗਿਆ, ਮੈਂ ਵੱਡਾ ਪੁਰਖ ਕਿੱਦਾਂ ਬਣ ਗਿਆ? ਅਸੀਂ ਦੁਕਾਨਦਾਰੀ ਦਾ ਕੰਮ ਕਰਦੇ ਸਾਂ, ਪਰ ਉਹ ਵੀ ਦੁਕਾਨਦਾਰੀ ਹੁਣ ਅੱਜ ਕੱਲ੍ਹ ਬੱਚੇ ਸਾਂਭਦੇ ਪਏ ਨੇ। ਤੁਸੀਂ ਕਹਿੰਦੇ ਕਿ ਵੱਡਾ ਪੁਰਖ ਬਣੇਗਾ, ਵੱਡਾ ਅਵਤਾਰੀ ਬਣੇਗਾ। ਇਹ ਘਟਨਾ ਵਾਪਰਨ ਨੂੰ ਸਮਾਂ ਨਾ ਲੱਗਾ। ਬਾਬਾ ਅਮਰਦਾਸ ਜੀ ਆਪਣੇ ਨਗਰ ਦੇ ਵਿੱਚ ਬਾਸਰਕੇ ਆਉਂਦੇ ਨੇ। ਜਦੋਂ ਬਾਸਰਕੇ ਆਏ ਤੇ ਫਿਰ ਸਮਾਂ ਆਇਆ ਕਿ ਇਹਨਾਂ ਨੂੰ ਹਰਿਦੁਆਰ ਜਾਣਾ ਪਿਆ। ਉੱਥੇ ਇੱਕ ਸਾਧੂ ਮਿਲਿਆ ਤੇ ਕਹਿਣ ਲੱਗਾ, ਕੋਈ ਗੁਰੂ ਧਾਰਨ ਕੀਤਾ? ਕਿਉਂਕਿ ਆਪਾਂ ਜਦੋਂ ਕੋਈ ਵੀ ਗਿਆਨ ਲੈਣਾ ਹੋਵੇ, ਉਹਦੇ ਵਾਸਤੇ ਸਾਨੂੰ ਕੋਈ ਉਸਤਾਦ ਧਾਰਨਾ ਪੈਂਦਾ ਹੈ, ਧਾਰਨਾ ਪੈਂਦਾ ਜਾਂ ਗੁਰੂ ਧਾਰਨਾ ਪੈਂਦਾ। ਜਾਂ ਆਪਾਂ ਆਮ ਦੇਖੀਦਾ ਜਾਂ ਕੋਈ ਲੱਕੜ ਦਾ ਕੰਮ ਸਿੱਖਣਾ ਹੋਵੇ ਜਾਂ ਵੈਲਡਿੰਗ ਦਾ ਕੰਮ ਸਿੱਖਣਾ ਹੋਵੇ ਤੇ ਉਹਦੇ ਵਾਸਤੇ ਆਪਾਂ ਉਸਤਾਦ ਧਾਰਨ ਕਰਦੇ ਹਾਂ ਕਿ ਇਹ ਅਸੀਂ ਗਿਆਨ ਲੈਣਾ ਉਹਦੇ ਤੋਂ, ਇਹ ਗੁਣ ਲੈਣਾ, ਤੇ ਗੁਣ ਲੈਣ ਵਾਸਤੇ ਸਾਨੂੰ ਉਸਤਾਦ ਧਾਰਨ ਕਰਨਾ ਪੈਂਦਾ। ਤੇ ਇਸੇ ਤਰ੍ਹਾਂ ਉਹ ਫਕੀਰ ਕਹਿਣ ਲੱਗਾ, ਕੋਈ ਸਾਧੂ ਕਹਿਣ ਲੱਗਾ ਬਾਬਾ ਅਮਰਦਾਸ ਨੂੰ ਕਿ ਕੋਈ ਗੁਰੂ ਧਾਰਨ ਕੀਤਾ? ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ ਕਿ ਨਹੀਂ, ਹਜੇ ਤੱਕ ਤੇ ਨਹੀਂ ਕੀਤਾ ਕਿ ਸੱਤਰ ਸਾਲ ਉਮਰ ਹੋ ਗਈ ਆ। ਤਾਂ ਉਸ ਸਾਧੂ ਨੇ ਬਾਬਾ ਅਮਰਦਾਸ ਨੂੰ ਕਿਹਾ ਕਿ ਅਮਰਦਾਸ, ਸੱਤਰ ਸਾਲ ਉਮਰ ਹੋ ਗਈ ਆ, ਦਾੜਾ ਤੇਰਾ ਬੱਗਾ ਹੋ ਗਿਆ, ਪਰ ਅਜੇ ਤੱਕ ਤੂੰ ਗੁਰੂ ਧਾਰਨ ਨਹੀਂ ਕੀਤਾ। ਜਿਹੜਾ ਪ੍ਰਸ਼ਾਦਾ ਹੱਥ ਵਿੱਚ ਫੜਿਆ ਸੀ, ਜਲ ਫੜਿਆ ਸੀ, ਵਗਾ ਕੇ ਸੁੱਟ ਦਿੱਤਾ। ਕਹਿਣ ਲੱਗਾ ਕਿ ਮੈਂ ਨਿਗੁਰੇ ਦੇ ਹੱਥ ਦੇ ਵਿੱਚੋਂ ਪ੍ਰਸ਼ਾਦਾ ਫੜ ਲਿਆ, ਮੇਰਾ ਜਿਹੜਾ ਧਰਮ ਜਿਹੜਾ ਭੰਗ ਹੋ ਗਿਆ, ਮੈਨੂੰ ਦੁਬਾਰਾ ਫਿਰ ਭਗਤੀ ਕਰਨੀ ਪਵੇਗੀ, ਉਹ ਗਿਆਨ ਹਾਸਲ ਕਰਨਾ ਪਵੇਗਾ ਜਿਸ ਗਿਆਨ ਪੂਰਤੀ ਦੇ ਮੱਤੇ ਪੂਰਾ ਚੜਿਆ ਸੀ। ਬਾਬਾ ਅਮਰਦਾਸ ਜੀ ਦੇ ਦਿਲ ਦੇ ਵਿੱਚ ਇਹ ਗੱਲ ਜਿਹੜੀ ਬੈਠ ਜਾਂਦੀ ਆ, ਚੋਟ ਲੱਗੀ ਆ ਕਿ ਅੱਜ ਕਿਸੇ ਨੇ ਕਿਹਾ ਕਿ ਕੋਈ ਗੁਰੂ ਤੋਂ ਬਿਨਾਂ ਜਿਹੜਾ ਮਨੁੱਖ ਵਿਰਲਾ ਸਮਝਿਆ ਜਾਂਦਾ, ਕਿਉਂਕਿ ਜਿੰਨਾ ਚਿਰ ਤੱਕ ਆਪਾਂ ਕੋਈ ਗੁਰੂ ਧਾਰਨ ਨਹੀਂ ਕਰਾਂਗੇ, ਸਾਡਾ ਗਿਆਨ ਜਿਹੜਾ ਕਦੇ ਪੂਰਾ ਨਹੀਂ ਹੋਵੇਗਾ। ਸਾਨੂੰ ਸਾਡੇ ਗਿਆਨ ਦੀ ਪੂਰਤੀ ਤੇ ਅਸੀਂ ਪੂਰੇ ਨਹੀਂ ਉਤਰਾਂਗੇ, ਜਿਸ ਕਰਕੇ ਸਾਨੂੰ ਗੁਰੂ ਜਿਹੜਾ ਧਾਰਨ ਕਰਨਾ ਪਵੇਗਾ।
ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਕਿ ਜਿਹੜਾ ਇੱਕ ਦੇ ਨਾਲ ਜੁੜ ਜਾਂਦਾ ਹੈ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ। ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਸਾਨੂੰ ਗੁਰੂ ਧਾਰਨ ਕਰਨਾ ਪਵੇਗਾ, ਸਾਨੂੰ ਗਿਆਨ ਲੈਣਾ ਪਵੇਗਾ। ਤੇ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਕਿੱਦਾਂ ਪਾ ਸਕਦੇ ਹਾਂ? ਬਾਬਾ ਅਮਰਦਾਸ ਜੀ ਘਰ ਦੇ ਵਿੱਚ ਆਏ ਨੇ, ਸਾਰੀ ਰਾਤ ਇਹ ਸੋਚਦੇ ਪਏ ਨੇ ਕਿ ਗੁਰੂ ਧਾਰਨ ਕਰਨਾ ਬੜਾ ਜ਼ਰੂਰੀ ਹੈ, ਇਸੇ ਕਰਕੇ ਗੁਰੂ ਧਾਰਨ ਕਰਨਾ ਪਵੇਗਾ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਤਕਰੀਬਨ ਸਾਢੇ ਤਿੰਨ ਚਾਰ ਵਜੇ ਦਾ ਸਮਾਂ, ਅੰਮ੍ਰਿਤ ਵੇਲੇ ਦਾ ਸਮਾਂ, ਤੇ ਬਾਬਾ ਅਮਰਦਾਸ ਜੀ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਖੇਤਾਂ ਦੇ ਵੱਲ ਜਾ ਰਹੇ ਨੇ ਤੇ ਮਨ ਦੇ ਵਿੱਚ ਸੋਚ ਰਹੇ ਨੇ ਕਿ ਮਨ ਜਿਹੜਾ ਬੜਾ ਦੁਖੀ ਆ, ਇੱਕ ਵਾਰ ਖੇਤਾਂ ਦੇ ਵੱਲ ਚੱਲਦੇ ਆ, ਹੋ ਸਕਦਾ ਜਿਹੜਾ ਮਨ ਜਿਹੜਾ ਬਿਲਕੁਲ ਠੀਕ ਹੋ ਜਾਵੇ। ਬਾਬਾ ਅਮਰਦਾਸ ਜੀ ਆਪਣੇ ਘਰ ਦੇ ਵਿੱਚੋਂ ਨਿਕਲੇ ਨੇ, ਕੀ ਦੇਖਿਆ ਕਿ ਜਦੋਂ ਆਪਣੇ ਭਰਾ ਦੇ ਘਰ ਦੇ ਕੋਲ ਪਹੁੰਚੇ ਨੇ, ਉੱਥੋਂ ਆਵਾਜ਼ ਆ ਰਹੀ ਆ, ਨਾਲ ਨਾਲ ਮਧਾਣੀ ਦੇ ਦੁੱਧ ਰਿੜਕਣ ਦੀ ਆਵਾਜ਼ ਆ ਰਹੀ ਹੈ ਤੇ ਨਾਲ ਨਾਲ ਗੁਰਬਾਣੀ ਦੀ ਆਵਾਜ਼ ਆ ਰਹੀ ਹੈ। ਜਦੋਂ ਗੁਰਬਾਣੀ ਕੰਨਾਂ ਦੇ ਵਿੱਚ ਪਈ, ਬਾਬਾ ਅਮਰਦਾਸ ਦਾ ਮਨ ਜਿਹੜਾ ਟਿਕ ਜਾਂਦਾ। ਤੇ ਅਰਥ ਕੀ ਬਣਦੇ ਸਨ ਕਿ ਜੇ ਇੱਕ ਕਬਾੜ ਦੇ ਨਾਲ ਚੰਦਨ ਮਿਲ ਜਾਵੇ ਤਾਂ ਉਹ ਸੋਨਾ ਬਣ ਜਾਂਦਾ ਹੈ। ਤੇ ਬਾਬਾ ਅਮਰਦਾਸ ਮਨ ਦੇ ਵਿੱਚ ਸੋਚ ਰਿਹਾ, ਕਿਉਂਕਿ ਜਿੰਨੇ ਕੁ ਅਰਥ ਸਮਝ ਲੱਗੇ ਨੇ ਕਿ ਜੇ ਕਬਾੜ ਚੰਦਨ ਦੇ ਨਾਲ ਰਲ ਕੇ ਸੋਨਾ ਬਣ ਸਕਦਾ, ਤੇ ਜੇ ਅਸੀਂ ਵੀ ਗੁਰੂ ਧਾਰਨ ਕਰ ਲਵਾਂਗੇ, ਹੋ ਸਕਦਾ ਅਸੀਂ ਵੀ ਚੰਦਨ ਦੇ ਬਰਾਬਰ ਹੋ ਜਾਵਾਂਗੇ। ਜਦੋਂ ਗੁਰਬਾਣੀ ਦੀ ਆਵਾਜ਼ ਆਉਣੀ ਬੰਦ ਹੋ ਗਈ ਤੇ ਬਾਬਾ ਅਮਰਦਾਸ ਨੇ ਆਪਣੇ ਭਤੀਜੇ ਦਾ ਦਰਵਾਜ਼ਾ ਖੜਕਾਇਆ। ਜਦੋਂ ਭਤੀਜੇ ਦਾ ਦਰਵਾਜ਼ਾ ਖੜਕਾਇਆ, ਭਤੀਜੇ ਦੇ ਵਿੱਚ ਬੀਬੀ ਅਮਰੋ ਜੀ, ਜਿਹੜੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਰਹੇ ਸਨ, ਦੁੱਧ ਰਿੜਕ ਰਹੇ ਸਨ। ਇਤਿਹਾਸਕਾਰ ਲਿਖਦੇ ਹਨ ਕਿ ਜਦੋਂ ਬੀਬੀ ਅਮਰੋ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਪੈਰੀਂ ਹੱਥ ਲਾ ਕੇ ਕਹਿਣ ਲੱਗੇ, ਪਿਤਾ ਜੀ ਅੱਜ ਜਲਦੀ ਉੱਠ ਗਏ ਜੇ, ਕੀ ਕਾਰਨ ਹੋਇਆ, ਕੋਈ ਪਰੇਸ਼ਾਨੀ ਆ? ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ ਕਿ ਬੇਟਾ ਜੀ, ਜੋ ਤੁਸੀਂ ਹੁਣੇ ਸ਼ਬਦ ਪੜ੍ਹ ਰਹੇ ਸੀ, ਇਹ ਕੀ ਪੜ੍ਹਦੇ ਪਏ ਸੀ ਤੁਸੀਂ? ਤੇ ਉਹ ਕਹਿਣ ਲੱਗੇ, ਬੀਬੀ ਅਮਰੋ ਜੀ ਕਹਿਣ ਲੱਗੇ ਕਿ ਪਿਤਾ ਜੀ, ਮੈਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹ ਰਹੀ ਸਾਂ। ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ ਕਿ ਮੈਂ ਵੀ ਉਸ ਗੁਰੂ ਨੂੰ ਮਿਲਣਾ ਚਾਹੁੰਦਾ ਹਾਂ, ਮੈਂ ਵੀ ਉਸ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਤੇ ਬੀਬੀ ਅਮਰੋ ਜੀ ਕਹਿਣ ਲੱਗੇ, ਪਿਤਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਤਾਂ ਜੋਤੀ ਜੋਤ ਸਮਾ ਗਏ ਨੇ, ਪਰ ਉਹਨਾਂ ਦੀ ਗੱਦੀ ਦੇ ਉੱਤੇ ਮੇਰੇ ਪਿਤਾ ਗੁਰੂ ਅੰਗਦ ਪਾਤਸ਼ਾਹ ਜੀ ਖਡੂਰ ਸਾਹਿਬ ਦੇ ਵਿੱਚ ਨੇ।
ਤੇ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਆਏ ਨੇ। ਇਤਿਹਾਸਕਾਰ ਲਿਖਦੇ ਹਨ, ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ, ਜਿੱਥੇ ਸੰਗਤਾਂ ਦੀ ਲਾਈਨ ਲੱਗੀ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਬਾਬਾ ਅਮਰਦਾਸ ਵੀ ਉਸ ਲਾਈਨ ਦੇ ਵਿੱਚ ਜਾ ਕੇ ਲੱਗ ਜਾਂਦੇ ਨੇ। ਜਦੋਂ ਲਾਈਨ ਦੇ ਵਿੱਚ ਲੱਗ ਗਏ, ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦੀ ਨਿਗਾਹ ਗੁਰੂ ਅਮਰਦਾਸ ਜੀ ਦੇ ਉੱਤੇ ਪਈ। ਇਤਿਹਾਸਕਾਰ ਲਿਖਦੇ ਪਏ ਨੇ ਕਿ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਰੋਕ ਦਿੱਤਾ ਕਿ ਸਾਡੇ ਜਿਹੜੇ ਕੁੜਮ ਆਏ, ਸਾਡੇ ਰਿਸ਼ਤੇਦਾਰ ਆਏ ਨੇ, ਤੇ ਪਾਤਸ਼ਾਹ ਜੀ ਆਪ ਗੁਰਗੱਦੀ ਤੇ ਉੱਠੇ ਨੇ ਤੇ ਧੰਨ ਗੁਰੂ ਅਮਰਦਾਸ ਜੀ ਨੂੰ ਜਾ ਕੇ ਮਿਲੇ ਨੇ। ਕਹਿਣ ਲੱਗੇ ਕਿ ਤੁਸੀਂ ਰਿਸ਼ਤੇਦਾਰ ਜੇ, ਤੁਸੀਂ ਸਾਡੇ ਕੁੜਮ ਜੇ, ਗੁਰੂ ਤਾਂ ਅਸੀਂ ਸੰਗਤਾਂ ਵਾਸਤੇ ਆ, ਸੰਗਤਾਂ ਸਾਡੇ ਦਰਸ਼ਨ ਕਰਨ ਵਾਸਤੇ ਆਏ ਨੇ, ਆਪਾਂ ਤਾਂ ਕੁੜਮ ਆ, ਤੇ ਤੁਸੀਂ ਮੈਨੂੰ ਸਿੱਧਾ ਆ ਕੇ ਮਿਲ ਸਕਦੇ ਜੇ। ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ, ਬੜੀ ਨਿਮਰਤਾ ਦੇ ਵਿੱਚ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿਣ ਲੱਗੇ, ਪਾਤਸ਼ਾਹ, ਜਦੋਂ ਮੈਂ ਆਪਣੇ ਭਤੀਜੇ ਦਾ ਵਿਆਹ ਤੁਹਾਡੀ ਬੇਟੀ ਬੀਬੀ ਅਮਰੋ ਦੇ ਨਾਲ ਕਰਨ ਵਾਸਤੇ ਆਇਆ ਸਾਂ, ਉਦੋਂ ਮੈਂ ਤੁਹਾਡੇ ਨਾਲ ਮਿਲਣੀ ਨਹੀਂ ਕੀਤੀ ਸੀ, ਸਭ ਕੁਝ ਕੀਤਾ ਸੀ, ਰਿਸ਼ਤੇਦਾਰੀ ਵੀ ਨਿਭਾਈ ਸੀ, ਪਰ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਤੁਹਾਡਾ ਚੇਲਾ ਬਣ ਕੇ ਆਇਆ, ਅੱਜ ਮੈਂ ਤੁਹਾਡਾ ਸ਼ਾਗਿਰਦ ਬਣ ਕੇ ਆਇਆ, ਕਿਰਪਾ ਕਰੋ ਮੇਰੇ ਤੇ, ਮੈਨੂੰ ਦਰਸ਼ਨ ਕਰ ਲੈਣ ਦਿਓ। ਬਾਬਾ ਅਮਰਦਾਸ ਜੀ ਲਾਈਨ ਦੇ ਵਿੱਚ ਲੱਗੇ ਹੋਏ ਨੇ ਤੇ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਗੁਰਗੱਦੀ ਤੇ ਜਾ ਕੇ ਬੈਠ ਜਾਂਦੇ ਨੇ। ਵਾਰੀ ਆਈ ਬਾਬਾ ਅਮਰਦਾਸ ਜੀ ਦੀ, ਇਹੋ ਜਿਹਾ ਮੱਥਾ ਟੇਕਿਆ, ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਮਾਲਕ ਬਣ ਗਏ। ਭੱਟ ਸਾਹਿਬਾਨ ਨੇ ਲਿਖ ਦਿੱਤਾ ਫਿਰ ਆਪ ਨਰਾਇਣ ਕਲਾ ਜਗਤ ਕਰ ਭਰਿਓ ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਆਪ ਧਰਤੀ ਉੱਤੇ ਆ ਗਿਆ ਤੇ ਫਿਰ ਬਾਰਾਂ ਬਖਸ਼ਿਸ਼ਾਂ ਕੀਤੀਆਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਖੱਤਿਆਂ ਦੀ ਖੱਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਨੂੰ ਧਿਰ ਦੇਣ ਵਾਲੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ। ਇਹ ਜਦੋਂ ਬਾਰਾਂ ਬਖਸ਼ਿਸ਼ਾਂ ਹੋਈਆਂ ਨੇ ਤੇ ਭੱਟ ਸਾਹਿਬਾਨ ਨੇ ਵੀ ਕਹਿ ਦਿੱਤਾ ਕਿ ਆਪ ਅਕਾਲ ਪੁਰਖ ਪਰਮਾਤਮਾ ਧਰਤੀ ਉੱਤੇ ਆ ਗਿਆ। ਤੇ ਭੱਟ ਸਾਹਿਬਾਨ ਨੇ ਇੱਥੇ ਤੱਕ ਲਿਖ ਦਿੱਤਾ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਜਿਹੜਾ ਤੁਹਾਡਾ ਨਾਮ ਲਵੇਗਾ, ਜਿਹੜੇ ਤੁਹਾਡੇ ਦਰਸ਼ਨ ਕਰੇਗਾ, ਉਹ ਸਾਰੇ ਸੰਸਾਰ ਦੇ ਵਿੱਚ ਤਰ ਜਾਵੇਗਾ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹੜਾ ਤੁਹਾਡਾ ਨਾਮ ਲਵੇਗਾ ਉਹ ਦੁਨੀਆ ਦੇ ਵਿੱਚੋਂ ਤਰ ਜਾਵੇਗਾ। ਇੱਧਰ ਪੰਡਤ ਪੰਡਤ ਨੂੰ ਪਤਾ ਲੱਗਾ ਜਦੋਂ ਪੰਡਤ ਨੂੰ ਪਤਾ ਲੱਗਾ ਤੇ ਉਸ ਪੰਡਤ ਦੁਰਗਾ ਪ੍ਰਸਾਦ ਉਸਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਯਾਦ ਕੀਤਾ ਹੈ ਕਿ ਪਾਤਸ਼ਾਹ, ਹੁਣ ਤੇ ਬੜਾ ਬਜ਼ੁਰਗ ਹੋ ਗਿਆ, ਇਸ ਘਟਨਾ ਨੂੰ ਬਾਰਾਂ ਸਾਲ ਹੋ ਗਏ ਨੇ, ਇੱਕ ਵਾਰ ਆ ਤੇ ਆ ਕੇ ਮੈਨੂੰ ਦਰਸ਼ਨ ਦੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸੰਗਤਾਂ ਦੇ ਨਾਲ ਹਰਿਦੁਆਰ ਨੂੰ ਜਾਂਦੇ ਨੇ ਤੇ ਉਸ ਪੰਡਤ ਦਾ ਜਾ ਕੇ ਦਰਵਾਜ਼ਾ ਖੜਕਾਇਆ ਕਿ ਦੁਰਗਾ ਪ੍ਰਸਾਦ। ਤੇ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੁਰਗਾ ਪ੍ਰਸਾਦ ਕਿਹਾ ਤੇ ਦੁਰਗਾ ਪ੍ਰਸਾਦ ਮਨ ਦੇ ਵਿੱਚ ਕਹਿ ਰਿਹਾ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆ ਗਏ ਨੇ। ਕੁੰਡਾ ਖੋਲ੍ਹਿਆ, ਜਲ ਪਾਣੀ ਦੇ ਨਾਲ ਸੇਵਾ ਕੀਤੀ ਆ। ਜਲ ਪਾਣੀ ਦੇ ਨਾਲ ਜਦੋਂ ਸੇਵਾ ਕੀਤੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਦੁਰਗਾ ਪ੍ਰਸਾਦ ਜੀ ਮੰਗੋ, ਕੀ ਮੰਗਦੇ ਜੇ? ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰਵਾਜ਼ੇ ਤੁਹਾਡੇ ਵਾਸਤੇ ਹਮੇਸ਼ਾ ਖੁੱਲੇ ਰਹਿਣਗੇ। ਤੁਸੀਂ ਸਾਡੇ ਸੱਜਣ ਜੇ, ਸਾਡੇ ਮਿੱਤਰ ਜੇ, ਤੁਸੀਂ ਆਪਣੇ ਘਰ ਦੇ ਵਿੱਚ ਸਾਨੂੰ ਰੱਖਿਆ ਸੀ, ਜਲ ਪਾਣੀ ਦੇ ਨਾਲ ਤੁਸੀਂ ਸਾਡੀ ਸੇਵਾ ਕਰਦੇ ਹੁੰਦੇ ਸੀ। ਮੰਗੋ, ਅੱਜ ਕੀ ਮੰਗਦੇ ਜੇ? ਧੰਨ ਗੁਰੂ ਨਾਨਕ ਪਾਤਸ਼ਾਹ ਦੇ ਦਰਵਾਜ਼ੇ ਤੁਹਾਡੇ ਵਾਸਤੇ ਹਮੇਸ਼ਾ ਖੁੱਲੇ ਰਹਿਣਗੇ। ਦੁਰਗਾ ਪ੍ਰਸਾਦ ਕਹਿਣ ਲੱਗਾ, ਪਾਤਸ਼ਾਹ, ਮੈਂ ਜਦੋਂ ਤੁਹਾਡੇ ਪਦਮ ਦੇਖਿਆ ਸੀ, ਮੈਂ ਮਨ ਦੇ ਵਿੱਚ ਵਿਚਾਰ ਬਣ ਬਣਾਈ ਸੀ ਕਿ ਜੇ ਤੁਸੀਂ ਬਾਦਸ਼ਾਹ ਹੋਵੋਗੇ ਮੈਂ ਤੁਹਾਡੇ ਤੋਂ ਜ਼ਮੀਨ ਜਾਇਦਾਦ ਮੰਗਾਂਗਾ, ਪੈਸੇ ਮੰਗਾਂਗਾ। ਜੇ ਤੁਸੀਂ ਅਵਤਾਰੀ ਪੁਰਖ ਹੋਏ ਤੇ ਮੈਂ ਤੁਹਾਨੂੰ ਕਵਾਂਗਾ ਕਿ ਮੈਨੂੰ ਮੁਕਤੀ ਪ੍ਰਦਾਨ ਕਰ ਦਿਓ। ਤੇ ਬਾਦਸ਼ਾਹ, ਜੇ ਮੈਂ ਤੁਹਾਡੇ ਕੋਲੋਂ ਪੈਸੇ ਮੰਗ ਲਏ ਤੇ ਪੈਸੇ ਤੇ ਮੈਨੂੰ ਮਿਲ ਜਾਣੇ ਨੇ, ਫਿਰ ਮੁਕਤੀ ਮੈਨੂੰ ਕਿੱਥੋਂ ਮਿਲੇਗੀ? ਤੇ ਫਿਰ ਪਾਤਸ਼ਾਹ ਕਹਿਣ ਲੱਗੇ, ਫਿਰ ਕੀ ਦੁਰਗਾ ਪ੍ਰਸਾਦ? ਕਹਿਣ ਲੱਗਾ, ਪਾਤਸ਼ਾਹ, ਜੇ ਮੈਂ ਮੁਕਤੀ ਮੰਗੀ ਤੁਸੀਂ ਮੁਕਤੀ ਵੀ ਦੇ ਦੇਣੀ ਆ, ਪਰ ਜਿਹੜੀ ਉਮਰ ਥੋੜੀ ਜਿਹੀ ਰਹਿ ਗਈ ਆ ਉਹ ਤੇ ਫਿਰ ਗਰੀਬੀ ਦੇ ਵਿੱਚ ਹੀ ਰਹਿ ਜਾਣੀ। ਤੇ ਪਾਤਸ਼ਾਹ ਕਹਿਣ ਲੱਗੇ, ਫਿਰ ਕੀ ਕਰੀਏ? ਤੇ ਕਹਿਣ ਲੱਗਾ, ਪਾਤਸ਼ਾਹ ਜੀ, ਇਹ ਦੋਵੇਂ ਚੀਜ਼ਾਂ ਮੈਨੂੰ ਦੇ ਦਿਓ, ਅਮੀਰੀ ਵੀ ਦੇ ਦਿਓ ਤੇ ਮੁਕਤੀ ਦੀ ਸਾਰੀ ਜ਼ਿੰਮੇਵਾਰੀ ਵੀ ਚੁੱਕ ਲਵੋ ਕਿ ਜਦੋਂ ਮੈਂ ਮਰਾਂ ਤੇ ਮੇਰੀ ਮੁਕਤੀ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੋਵੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪ੍ਰਸੰਨ ਹੋਏ ਨੇ, ਕਹਿਣ ਲੱਗੇ, ਦੁਰਗਾ ਪ੍ਰਸਾਦ, ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਬਚਨ ਰਿਹਾ, ਲੈ ਅੱਜ ਤੋਂ ਬਾਅਦ ਤੇਰੇ ਘਰ ਦੇ ਵਿੱਚੋਂ ਸਾਰਾ ਦਲਿੱਦਰ ਜਿਹੜਾ ਬਾਹਰ ਨਿਕਲ ਗਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਸਾਰਾ ਦਲਿੱਦਰ ਜਿਹੜਾ ਬਾਹਰ ਨਿਕਲ ਗਿਆ, ਤੈਨੂੰ ਧੰਨ ਵੀ ਮਿਲੇਗਾ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਤੁਹਾਡੀ ਜ਼ਿੰਮੇਵਾਰੀ ਚੁੱਕਦਾ, ਮੁਕਤੀ ਦੀ ਜ਼ਿੰਮੇਵਾਰੀ ਚੁੱਕਦਾ ਕਿ ਤੁਹਾਨੂੰ ਮੁਕਤੀ ਵੀ ਪ੍ਰਦਾਨ ਹੋਵੇਗੀ।
ਭਾਈ ਸੰਤੋਖ ਸਿੰਘ ਜੀ ਨੇ ਆਪਣੇ ਗ੍ਰੰਥ ਦੇ ਵਿੱਚ ਲਿਖਿਆ ਕਿ ਗੁਰੂ ਸਾਹਿਬ ਜੀ ਨੇ ਉਸ ਨੂੰ ਫਿਰ ਪੈਸੇ ਵੀ ਦਿੱਤੇ, ਸਭ ਕੁਝ ਦਿੱਤਾ, ਤੇ ਫਿਰ ਜਦੋਂ ਉਸ ਦਾ ਸਮਾਂ ਨੇੜੇ ਆਇਆ ਤੇ ਉਸ ਦੁਰਗਾ ਪ੍ਰਸਾਦ ਨੂੰ ਗੁਰੂ ਸਾਹਿਬ ਜੀ ਨੇ ਆਪ ਮੁਕਤੀ ਪ੍ਰਦਾਨ ਕੀਤੀ ਸੀ। ਇਸੇ ਤਰ੍ਹਾਂ ਜਿਹੜਾ ਸੱਚੇ ਗੁਰੂ ਦੇ ਨਾਲ ਜੁੜ ਜਾਂਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਤੇ ਗੁਰੂ ਸਾਹਿਬ ਜੀ ਉਸ ਨੂੰ ਫੜ ਕੇ ਤਾਰ ਕੇ ਰੱਖ ਦਿੰਦੇ ਨੇ, ਕਦੇ ਵੀ ਉਸ ਦੇ ਉੱਤੇ ਔਖੀ ਘੜੀ ਨਹੀਂ ਆਉਣ ਦਿੰਦੇ। ਜਿਵੇਂ ਅੱਜ ਦੇ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਜੀ ਫਰਮਾਨ ਕਰਦੇ ਪਏ ਨੇ, ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਕਿ ਅਕਾਲ ਪੁਰਖ ਪਰਮਾਤਮਾ ਕਦੇ ਵੀ ਮਨੁੱਖ ਦੇ ਉੱਤੇ ਔਖੀ ਘੜੀ ਨਹੀਂ ਆਉਣ ਦਿੰਦਾ, ਮੁਸੀਬਤ ਦੀ ਘੜੀ ਨਹੀਂ ਆਉਣ ਦਿੰਦਾ, ਆਪਣਾ ਹੱਥ ਰੱਖ ਕੇ ਉਸ ਮਨੁੱਖ ਨੂੰ ਸੰਸਾਰ ਦੇ ਵਿੱਚ ਬਚਾਉਂਦਾ। ਕਿਉਂਕਿ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਦਾਤਾ ਦੇਣ ਵਾਲਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ। ਅਸੀਂ ਵੀ ਯਤਨ ਕਰੀਏ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਜਿਸ ਦੇ ਨਾਮ ਦੇ ਨਾਲ ਜੁੜਨ ਦੇ ਨਾਲ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਰੋਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।